ਸ੍ਰੀ ਮੁਕਤਸਰ ਸਾਹਿਬ ਚਾਲੀ ਮੁਕਤਿਆਂ ਦੀ ਯਾਦ ਨੂੰ ਮਨਾਇਆ ਜਾਣ ਵਾਲਾ ਮੇਲਾ ਮਾਘੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਕੱਲ ਨੂੰ ਬੇਸ਼ੱਕ ਜਿਹੜਾ ਸ਼ਹੀਦੀ ਜੋੜ ਮੇਲਾ ਕੱਲ ਨੂੰ ਇਸ਼ਨਾਨ ਹੈ, ਅੱਜ ਜਿਹੜਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਲੋਕ ਇਨਸਾਫ ਪਾਰਟੀ ਦੀ ਟੀਮ ਵੱਲੋਂ ਸਿਮਰਨਜੀਤ ਸਿੰਘ ਬੈਂਸ ਤੇ ਜਿਹੜਾ ਮੁਕਤਸਰ ਵਾਸੀ ਉਹਨਾਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੱਲੋਂ ਜਿਹੜੀ ਸਫਾਈ ਕੀਤੀ ਜਾ ਰਹੀ ਆ। ਇੱਕ ਵੱਡੀ ਗੱਲ ਕਹਿ ਸਕਦੇ ਹਾਂ, ਲੋਕ ਇਨਸਾਫ ਪਾਰਟੀ ਦੇ ਸਿਮਰਨਜੀਤ ਸਿੰਘ ਬੈਂਸ, ਜਿਨ੍ਹਾਂ ਦੀ ਇੱਕ ਵੱਖਰੀ ਪਹਿਚਾਣ ਹੈ ਆਪਣੇ ਬੇਬਾਕ ਅੰਦਾਜ਼ੀ ਨੂੰ ਲੈ ਕੇ, ਸੇਵਾ ਕਰਨ ਦੇ ਤਰੀਕੇ ਨੂੰ ਲੈ ਕੇ, ਰਾਜਨੀਤੀ ਕਰਨ ਨੂੰ ਲੈ ਕੇ, ਉਹ ਇੱਥੇ ਜਿਹੜਾ ਸਫਾਈ ਕਰ ਰਹੇ ਨੇ। ਸਾਡੇ ਨਾਲ ਲੋਕ ਇਨਸਾਫ ਪਾਰਟੀ ਦੇ ਨਿਧੜਕ ਲੀਡਰ ਸਰਦਾਰ ਸਿਮਰਨਜੀਤ ਸਿੰਘ ਬੈਂਸ ਨੇ, ਜਿਹੜੇ ਆਪਣੀ ਸੇਵਾ ਕਰ ਰਹੇ ਨੇ ਚਾਲੀ ਮੁਕਤਿਆਂ ਦੀ ਧਰਤੀ ਦੇ। ਬੈਂਸ ਸਾਹਿਬ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਤਰ੍ਹਾਂ ਸੜਕਾਂ ਦੇ ਉੱਤੇ ਜਿਹੜਾ ਕਚਰਾ ਚੁੱਕ ਕੇ ਗੰਦਗੀ ਵਿੱਚ ਹੱਥ ਮਾਰ ਕੇ?
ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਆ, ਗੁਰੂ ਸਾਹਿਬ ਸੇਵਾ ਲੈ ਰਹੇ ਆ। ਉਹ ਮਹਾਨ ਪਵਿੱਤਰ ਸਥਾਨ ਚਾਲੀ ਮੁਕਤਿਆਂ ਦੀ ਯਾਦ। ਔਰ ਮੈਂ ਪਿੱਛੇ ਆ ਸਰਕਾਰ ਦੇ ਲੱਗੇ ਹੋਏ ਵੱਡੇ ਵੱਡੇ ਹੋਰਡਿੰਗ ਦੇਖ ਕੇ ਆਇਆ, ਜਿਨ੍ਹਾਂ ਦੇ ਵਿੱਚ ਸਰਕਾਰ ਇਸ ਬਹੁਤ ਵੱਡੇ ਸ਼ਹੀਦੀ ਸਾਕੇ ਦੀ ਵਧਾਈ ਦੇ ਰਹੀ ਹੈ। ਇਹ ਉਹੀ ਕਾਂਗਰਸ ਹਕੂਮਤ ਆ ਜਿਹਨੇ ਛੋਟੇ ਤੇ ਵੱਡੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦਾ ਸ਼ਹੀਦੀ ਸਾਕਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਸਭਾ ਜਿਹੜੀ ਚੌਵੀ ਤਰੀਕ ਤੋਂ ਤੀਹ ਤਰੀਕ ਤੱਕ, ਤੇ ਇਹਨਾਂ ਨੇ ਪੰਚਾਇਤ ਦੀਆਂ ਇਲੈਕਸ਼ਨਾਂ ਰੱਖਤੀਆਂ। ਮਤਲਬ ਇਹ ਕਾਂਗਰਸ ਉਹ ਜਮਾਤ ਆ ਜਿਹਨੇ ਅਕਾਲ ਤਖਤ ਸਾਹਿਬ ਢਾਇਆ, ਇਹਨੇ ਦਰਬਾਰ ਸਾਹਿਬ ਤੇ ਗੋਲੀਆਂ ਚਲਾਈਆਂ, ਜਿਹਨੇ ਵਿਉਂਤਬੱਧ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਅੰਦਰ ਪੰਜਾਬੀਆਂ ਤੇ ਸਿੱਖਾਂ ਦਾ ਕਤਲੇਆਮ ਕੀਤਾ। ਇਹਨਾਂ ਨੂੰ ਸ਼ਹਾਦਤਾਂ ਦੇ ਨਾਲ ਕੀ ਪਿਆ? ਗੁਰੂ ਸਾਹਿਬ ਸੇਵਾ ਲੈ ਰਹੇ ਆ, ਸੇਵਾ ਕਰ ਰਹੇ ਆ।
ਬੈਂਸ ਸਾਹਿਬ, ਅਕਾਲੀ ਪਾਰਟੀ ਕੱਲ੍ਹ ਨੂੰ ਰਾਜਨੀਤੀ ਕਰ ਰਹੀ ਹੈ, ਕਾਨਫਰੰਸ ਕਰ ਰਹੀ ਆ, ਤੇ ਇਹਨਾਂ ਨੇ ਕਾਨਫਰੰਸ ਬੇਸ਼ੱਕ ਨਹੀਂ ਕੀਤੀ ਪਰ ਫਲੈਕਸ ਲਾ ਕੇ ਸ਼ਹੀਦੀ ਜੋੜ ਮੇਲੇ ਦੀ ਵਧਾਈ ਦੇ ਰਹੇ। ਇੱਕ ਫਰਕ ਕੀ ਇਹਨਾਂ ਦੋਨਾਂ 'ਚ?
ਅਸੀਂ ਕਿਸੇ ਦੀ ਨਿੰਦਾ ਜਾਂ ਚੁਗਲੀ ਕਰਨ ਵਾਸਤੇ ਇੱਥੇ ਨਹੀਂ ਆਏ, ਨਾ ਹੀ ਅਸੀਂ ਕੋਈ ਰਾਜਨੀਤਿਕ ਕੋਈ ਲੋਭ ਲਾਲਚ ਵਾਸਤੇ ਆਏ ਹਾਂ। ਤਾਂ ਗੁਰੂ ਸਾਹਿਬ ਨੇ ਸੇਵਾ ਬਖਸ਼ਿਸ਼ ਕੀਤੀ, ਅੱਜ ਦੇ ਦਿਨ ਸੇਵਾ ਨੂੰ ਸਮਰਪਿਤ ਹੈਗਾ ਸਭ।
ਪਰ ਅਕਾਲੀ ਪਾਰਟੀ ਇੱਥੇ ਰਾਜਨੀਤੀ ਕਰਕੇ ਕਾਨਫਰੰਸ ਕਰ ਰਹੀ, ਤੁਸੀਂ ਵੀ ਇੱਕ ਰਾਜਨੀਤਿਕ ਪਾਰਟੀ ਦੇ ਨੁਮਾਇੰਦੇ ਹੋ।
ਸੋ ਬ੍ਰਦਰ, ਇਹ ਇਤਿਹਾਸਕ ਸੱਚਾਈ ਹੈਗੀ ਆ, ਜਦੋਂ ਬੰਦੇ ਦੀ ਬੁੱਧੀ ਭ੍ਰਿਸ਼ਟ ਹੁੰਦੀ ਹੈ ਨਾ, ਗਿੱਦੜ ਦੀ ਮੌਤ ਆਉਂਦੀ ਆ ਤੇ ਮਸੀਤ ਮੂਹਰੇ ਹੱਗਣ ਚਲਿਆ ਜਾਂਦਾ। ਅੱਜ ਬਾਦਲਾਂ ਦਾ ਹਉਮੈ ਤੇ ਹੰਕਾਰ, ਸੱਠ ਐਮ ਐਲ ਏਆਂ ਤੋਂ ਚੌਦਾਂ ਆ ਜਾਣੇ, ਰੱਸੀ ਜਲ ਗਈ ਵੱਟ ਨਹੀਂ ਗਿਆ। ਵਾਹਿਗੁਰੂ ਉਹਨਾਂ ਨੂੰ ਵੀ ਸੁਮੱਤ ਬਖਸ਼ਿਸ਼ ਕਰੇ।
ਸੋ ਬੈਂਸ ਸਾਹਿਬ ਦਾ ਕਹਿਣਾ ਜਦੋਂ ਗਿੱਦੜ ਦੀ ਮੌਤ ਆਉਂਦੀ ਹੈ ਤੇ ਉਹ ਜਿਹੜਾ ਭੱਜਦਾ। ਲੋਕ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵੰਤ ਸਿੰਘ ਗੱਜਨਮਾਰਾ, ਮੈਂ ਲੋਕ ਇਨਸਾਫ ਦਾ ਸੈਕਟਰੀ ਜਨਰਲ ਆ।
ਜੀ ਬੈਂਸ ਸਾਹਿਬ ਸਫਾਈ ਕਰ ਰਿਹਾ, ਕੀ ਕਹੋਗੇ?
ਹਾਂ, ਤੁਸੀਂ ਆਮ ਤੌਰ ਤੇ ਦੇਖਦੇ ਹੋ ਵੀ ਕੋਈ ਲੀਡਰ ਇੱਕ ਮਿੰਟ ਲਈ, ਦੋ ਮਿੰਟ ਲਈ, ਅੱਧੇ ਘੰਟੇ ਲਈ ਫੋਟੋ ਲਾਉਣ ਲਈ ਆਉਂਦੇ ਆ ਤੇ ਉਸ ਤੋਂ ਬਾਅਦ ਉਹਨਾਂ ਦਾ ਫੋਟੋ ਲਾਈਆਂ ਤੇ ਪ੍ਰੈਸ ਨੂੰ ਬਾਈਟ ਦਿੱਤੀ ਵਗ ਜਾਂਦੇ ਨੇ। ਪਰ ਬੈਂਸ ਸਾਹਿਬ ਇਤਨਾ ਮਨ ਦੇ ਪੱਕੇ ਇਰਾਦੇ ਵਾਲੇ ਨੇ ਵੀ ਸਫਾਈ ਕਰਨ ਜਿਹੜੇ ਕੰਮ ਨੂੰ ਲੱਗਦੇ ਨੇ, ਚਾਹੇ ਕਰਪਸ਼ਨ ਦੀ ਸਫਾਈ ਹੋਵੇ, ਚਾਹੇ ਗੰਦ ਦੀ ਸਫਾਈ ਹੋਵੇ, ਮਤਲਬ ਉਹਨਾਂ ਨੇ ਹਰ ਖੇਤਰ ਦੇ ਵਿੱਚ ਪੰਜਾਬ ਦੇ ਵਿੱਚ ਸਫਾਈ ਕਰਨ ਦਾ ਪੱਕੀ ਮਨ 'ਚ ਧਾਰੀ ਵੀ ਆ। ਛੇ ਘੰਟੇ ਸੱਤ ਘੰਟੇ ਲਗਾਤਾਰ ਖੁਦ ਕਲੀ ਪਾ ਕੇ, ਝਾੜੂ ਲਗਾ ਕੇ ਤੇ ਖੁਦ ਆਪਣੇ ਫਿਜ਼ੀਕਲੀ ਸਫਾਈ ਕਰ ਰਹੇ ਨੇ।
ਹਾਂਜੀ, ਲੋਕ ਇਨਸਾਫ ਪਾਰਟੀ ਇੱਥੇ ਸਫਾਈ ਕਰ ਰਹੀ ਆ, ਤੁਸੀਂ ਵੀ ਸ਼ਹਿਰ ਦੇ ਵਿੱਚ ਰਾਜਨੀਤਿਕ ਹਸਤੀ ਵੀ ਹੋ, ਤੁਹਾਨੂੰ ਕੀ ਲੱਗਦਾ ਜਿਹੜੇ ਬਾਕੀ ਲੀਡਰ ਦੇ ਨਾਲ ਕੀ ਫਰਕ ਕੀ ਹੈ?
ਫਰਕ ਇਹ ਆ ਵੀ ਉਹ ਕੱਲ ਇੱਥੇ ਪਵਿੱਤਰ ਦਿਹਾੜੇ ਤੇ ਆ ਕੇ ਝੂਠ ਬੋਲਣਗੇ, ਗੱਪ ਬੋਲਣਗੇ, ਐਵੇਂ ਲੋਕਾਂ ਨੂੰ ਝੂਠੇ ਵਿਸ਼ਵਾਸ ਦਿਵਾਉਣਗੇ।
ਪਰ ਸਹੀ ਕੰਮ ਪਹਿਲੀ ਵਾਰੀ ਮੁਕਤਸਰ ਦੀ ਪਵਿੱਤਰ ਧਰਤੀ ਤੇ ਮਾਤਾ ਭਾਗ ਕੌਰ ਨੇ ਜਿਹੜੀ ਪ੍ਰੇਰਣਾ ਦਿੱਤੀ ਸੀ ਚਾਲੀ ਮੁਕਤਿਆਂ ਨੂੰ ਤੇ ਦਸ ਲੱਖ ਫੌਜ ਨਾਲ ਉਹ ਲੜੇ ਸੀ, ਤੇ ਇਸ ਪਵਿੱਤਰ ਧਰਤੀ ਤੇ ਕੱਲ੍ਹ ਲੱਖਾਂ ਲੋਕਾਂ ਨੇ ਆਉਣਾ, ਉਹਨਾਂ ਦੇ ਚਰਨ ਪੈਣੇ ਆ। ਇਸ ਲਈ ਲੋਕ ਇਨਸਾਫ ਪਾਰਟੀ ਬੈਂਸ ਭਰਾ ਇਹਨਾਂ ਨੇ ਬਹੁਤ ਵਧੀਆ ਕਦਮ ਇਹ ਚੱਕਿਆ, ਕਿਉਂਕਿ ਮੁਕਤਸਰ ਗੰਦੇ ਸ਼ਹਿਰਾਂ 'ਚ ਆ ਗਿਆ। ਜਿਹੜੀ ਖਤਰਾਣੇ ਦੀ ਢਾਲ ਤੋਂ ਸ੍ਰੀ ਮੁਕਤਸਰ ਸਾਹਿਬ ਦਸਵੇਂ ਪਾਤਸ਼ਾਹ ਦੀ ਸ਼ੋਭ ਪ੍ਰਾਪਤ ਨਾਲ ਬਣਿਆ, ਉਸ ਨੂੰ ਚਾਰ ਚੰਨ ਅੱਜ ਲੱਗੇ ਆ। ਜੇ ਸਾਰੇ ਲੋਕ ਇਦਾਂ ਕਰਨਗੇ ਤਾਂ ਬਹੁਤ ਵੱਡੀ ਗੱਲ ਹੋ ਜਾਊਗੀ। ਮੈਂ ਸਮਝਦਾ ਸਾਰੀਆਂ ਪਾਰਟੀਆਂ ਨੂੰ ਸਾਰੇ ਕੰਮ ਤੋਂ ਉੱਪਰ ਉੱਠ ਕੇ ਇਸ ਮੇਲੇ ਤੇ, ਮੇਲਾ ਨਹੀਂ, ਇਹ ਚਾਲੀ ਮੁਕਤਿਆਂ ਨੂੰ ਨਮਸਕਾਰ ਕਰਨ ਵਾਸਤੇ ਜਿਹੜੇ ਲੋਕ ਆਉਂਦੇ ਆ, ਇਸ ਲਈ ਇਹ ਧਰਤੀ ਪਵਿੱਤਰ ਨੂੰ ਨਮਸਕਾਰ ਹੈ ਸਾਡੇ ਵੱਲ।
ਸਾਡੇ ਨਾਲ ਸ੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਪ੍ਰਧਾਨ ਲਾਂਬਾ ਸਾਹਿਬ ਨੇ। ਲਾਂਬਾ ਸਾਹਿਬ, ਕੀ ਕਹੋਗੇ, ਕੀ ਸੁਨੇਹਾ ਹੈ ਜਿਹੜਾ ਸਫਾਈ ਸਫਾਈ ਕਰਕੇ ਤੁਸੀਂ ਦੇ ਰਹੇ ਹੋ?
ਸੁਨੇਹਾ ਤਾਂ ਇਹੀ ਹੈ ਵੀਰ ਜੀ, ਆਪਣੀ ਪਵਿੱਤਰ ਧਰਤੀ ਹੈ, ਠੀਕ ਹੈ। ਜਿਹੜਾ ਸਾਡਾ ਮੇਨ ਮੋਟਿਵ ਹੈ, ਮੇਨ ਮੋਟਿਵ ਇਹੀ ਹੈ ਵੀ ਭ੍ਰਸ਼ਟਾਚਾਰ, ਨਸ਼ਾ ਮੁਕਤ, ਸੁੱਚਾ ਸਾਫ ਸੁਥਰਾ ਜੀਵਨ ਆਉਣ ਵਾਲੀ ਪੀੜ੍ਹੀ ਨੂੰ ਦੇਣ ਵਾਸਤੇ ਇਹ ਮੁਹਿੰਮਾਂ ਚਾਲੂ ਹੈ ਤੇ ਅੱਗੇ ਵੀ ਤੁਹਾਡੇ ਪਿਆਰ ਦੇ ਨਾਲ, ਬੈਂਸ ਸਾਹਿਬ ਦੇ ਆਸ਼ੀਰਵਾਦ ਨਾਲ ਆਪਾਂ ਹੀ ਚੱਲਦੇ ਰਵਾਂਗੇ।
ਤੁਸੀਂ ਲੋਕਲ ਹੋ, ਤੁਸੀਂ ਲੋਕਲ ਹੋ, ਕੀ ਇਹ ਮੇਲੇ ਵੇਲੇ ਹੀ ਸਫਾਈ ਕਰੋਗੇ ਕਿ ਅੱਗੇ ਪਿੱਛੇ ਵੀ ਖਿਆਲ ਰੱਖੋਗੇ?
ਅੱਗੇ ਪਿੱਛੇ ਵੀ ਖਿਆਲ ਰੱਖਾਂਗੇ ਜੀ। ਲੋਕਾਂ ਦਾ ਸਾਥ ਮਿਲਣਾ ਚਾਹੀਦਾ, ਪ੍ਰੇਮ ਮਿਲਣਾ ਚਾਹੀਦਾ ਸਾਨੂੰ। ਅਸੀਂ ਤੁਹਾਡੇ ਨਾਲ ਆ ਦਰਬਰਦਾਰ।
ਕਰਦਾ ਵੀ ਜਿਹੜਾ ਪ੍ਰਸ਼ਾਸਨ ਨੇ ਕੰਮ ਕਰਨਾ ਸੀ ਉਹ ਸੰਗਤ ਕਰ ਰਹੀ ਹੈ, ਸੇਵਾ ਭਾਵਨਾ ਨਾਲ ਸੰਗਤ ਕੰਮ ਕਰ ਰਹੀ ਹੈ, ਪਰ ਪ੍ਰਸ਼ਾਸਨ ਹਜੇ ਤੱਕ ਵੀ ਕੈਪਟਨ ਤੇ ਬਾਦਲ ਵਾਲਿਆਂ ਦੀ ਮਤਲਬ ਉਹ ਤਾਬਿਆਂ ਦੇ ਵਿੱਚ ਫਿਰਦਾ ਹੈ। ਮਤਲਬ ਉਹਨਾਂ ਨੂੰ ਕੋਈ ਮੁਕਤਸਰ ਸ਼ਹਿਰ ਨਾਲ, ਇਤਿਹਾਸਕ ਸ਼ਹਿਰ ਨਾਲ ਮਤਲਬ ਨਹੀਂ ਵੀ ਅਸੀਂ ਅਸੀਂ ਸਫਾਈ ਕਰੀਏ, ਪਰ ਸੰਗਤ ਸੇਵਾ ਕਰ ਰਹੀ ਹੈ। ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਾਹਿਬ ਉਹ ਵੀ ਖੁਦ ਕਲੀ ਪਾ ਰਿਹਾ, ਸਵੇਰ ਤੋਂ ਲੈ ਕੇ ਹੁਣ ਤੱਕ ਚੱਲ ਰਿਹਾ ਕੰਮ।
ਲੋਕਾਂ ਦਾ ਇੱਕ ਇਸ਼ਾਰਾ ਵੀ ਜਿਹੜੇ ਸ੍ਰੀ ਮੁਕਤਸਰ ਸਾਹਿਬ ਨੂੰ ਜਿਵੇਂ ਗੰਦੇ ਸ਼ਹਿਰ ਦੇ ਵਿੱਚ ਗਿਣਿਆ ਗਿਆ ਸੀ, ਇਹ ਕੰਮ ਜਿਹੜੇ ਪ੍ਰਸ਼ਾਸਨ ਦੇ ਕਰਨ ਵਾਲੇ ਨੇ, ਉਹ ਬੇਸ਼ੱਕ ਜ਼ਿਲ੍ਹਾ ਪ੍ਰਸ਼ਾਸਨ ਹੋਵੇ ਜਾਂ ਲੋਕਲ ਪ੍ਰਸ਼ਾਸਨ, ਉਹਨਾਂ ਦਾ ਕੰਮ ਸੀ, ਪਰ ਕਰ ਅੱਜ ਜਿਹੜੇ ਮੁਕਤਸਰ ਦੇ ਲੋਕ ਖੁਦ ਜਿਹੜੇ ਆ ਝਾੜੂ ਲੈ ਕੇ ਸੜਕਾਂ ਤੇ ਉਹ ਨਿੱਤਰੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਬੜਾ ਵੱਡਾ ਸੋਹਣਾ ਕਾਫਲਾ ਜਿਹੜਾ ਰੰਗ ਬਰੰਗੀਆਂ ਦਸਤਾਰਾਂ ਤੇ ਸਾਰੇ ਧਰਮਾਂ ਦੇ ਲੋਕ, ਸਾਰੀਆਂ ਜਾਤਾਂ ਪਾਤਾਂ ਦੇ ਲੋਕ ਅੱਜ ਮੁਕਤਸਰ ਸਾਹਿਬ ਦੀ ਸਫਾਈ ਕਰ ਰਹੇ ਨੇ। ਹੋਰ ਇੱਥੇ ਕੋਈ ਸੰਗਤਾਂ ਹੈਗੀਆਂ ਨੇ ਜਿਨ੍ਹਾਂ ਆਪਾਂ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਮਨਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ, ਮੁਕਤਸਰ ਸਾਹਿਬ ਗੰਦੇ ਸ਼ਹਿਰਾਂ 'ਚ ਵੀ ਗਿਣਿਆ ਗਿਆ ਸੀਗਾ, ਅੱਜ ਬੜੀ ਗੰਦਗੀ ਹੈ, ਬੇਸ਼ੱਕ ਚਾਲੀ ਮੁਕਤਾਂ ਦਾ ਸ਼ਹੀਦੀ ਦਿਹਾੜਾ ਵੀ ਆ, ਕੀ ਪ੍ਰਸ਼ਾਸਨ ਨੂੰ ਨਹੀਂ ਚਾਹੀਦਾ ਸਫਾਈ ਕਰਦਾ ਉਹ?
ਇਹ ਤਾਂ ਚਾਹੀਦਾ ਸੀਗਾ, ਪਹਿਲ ਦੇ ਆਧਾਰ ਤੇ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ, ਨਾ ਹੀ ਇਹ ਸੰਗਤਾਂ ਨੂੰ ਉਪਰਾਲਾ ਕਰਨਾ ਪੈਂਦਾ। ਇਹ ਹਰੇਕ ਸਾਲ ਹੀ ਮਤਲਬ ਕਿ ਇੱਥੇ ਗੰਦ ਪਿਆ ਹੁੰਦਾ ਵੀ ਚਲੋ ਇਹ ਤਾਂ ਵੀ ਲੋਕ ਇਨਸਾਫ ਪਾਰਟੀ ਵੱਲੋਂ ਇੱਕ ਪਹਿਲਾ ਅਦਮ ਕਦਮ ਚੱਕਿਆ ਗਿਆ ਵੀ ਸਫਾਈ ਮੁਹਿੰਮ ਕੀਤੀ ਜਾਵੇ।
ਕਾਂਗਰਸੀਆਂ ਨੇ ਮੇਲੇ ਦੀ ਵਧਾਈ ਦਿੱਤੀ ਹੋਈ ਹੈ ਪਿੱਛੇ।
ਇਹ ਤਾਂ ਬਹੁਤ ਮਾੜਾ ਕੰਮ ਹੈ, ਵਧਾਈ ਕਾਹਦੀ, ਸ਼ਹੀਦੀ ਦਿਹਾੜਾ ਤੁਸੀਂ ਵਧਾਈਆਂ ਦੇਈ ਜਾਂਦੇ, ਸ਼ਰਮ ਕਰੋ ਤੁਸੀਂ ਵੀ। ਇਹਦਾ ਜੀ ਆਇਆਂ ਨੂੰ ਕਹੋ, ਚਲੋ ਸੰਗਤ ਜਿਹੜੀ ਆ ਰਹੀ ਹੈ ਇੱਥੇ ਗੁਰੂ ਘਰ ਮੱਥਾ ਟੇਕਣ, ਉਹਨਾਂ ਨੂੰ ਜੀ ਆਇਆਂ ਕਹੋ। ਤੁਸੀਂ ਮਤਲਬ ਕਿ ਉਹਨਾਂ ਨੂੰ ਕਹੀ ਜਾਂਦੇ ਆ ਵਧਾਈਆਂ ਦੇਈ ਜਾਂਦੇ, ਕਾਹਦੀਆਂ ਵਧਾਈਆਂ? ਚਾਲੀ ਮੁਕਤਾਂ ਦਾ ਸ਼ਹੀਦੀ ਦਿਹਾੜਾ ਤੁਸੀਂ ਵਧਾਈਆਂ ਦੇਈ ਜਾਂਦੇ, ਇਹ ਬਹੁਤ ਮਾੜੀ ਗੱਲ ਉਹਨਾਂ ਦੀ ਸੋਚ ਹੀ ਮਾੜੀ ਉਹਨਾਂ ਦੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਜਿਹੜਾ ਤੁਸੀਂ ਸਫਾਈ ਕਰ ਰਹੇ ਹੋ?
ਮੇਰਾ ਨਾਮ ਸਤਬੀਰ ਸਿੰਘ ਹੈ ਜੀ।
ਕਿਹੜੀ ਪਾਰਟੀ ਨਾਲ ਸੰਬੰਧਿਤ ਹੋ ਤੁਸੀਂ?
ਅਸੀਂ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈ ਸਾਡਾ।
ਫਿਰ ਕੀ ਸੋਚ ਕੇ ਕੋਈ ਅੱਜ ਬੈਂਸ ਭਰਾਵਾਂ ਦਾ ਇਕੱਠ ਹੈ, ਤੁਸੀਂ ਉਹਨਾਂ ਦੇ ਨਾਲ ਹੋ, ਤੁਸੀਂ ਤਾਂ ਫਿਰ ਲੋਕ ਇਨਸਾਫ ਪਾਰਟੀ ਦੇ ਮੰਨੇ ਜਾਓਗੇ ਨਾ?
ਨਹੀਂ ਸਰ, ਕੋਈ ਵੀ ਪਾਰਟੀ ਕੋਈ ਚੰਗਾ ਕੰਮ ਕਰਦੀ ਆ, ਅਸੀਂ ਉਹਦੇ ਨਾਲ ਆ। ਭਲਾ ਉਹ ਕਾਂਗਰਸ ਹੈ, ਭਲਾ ਅਕਾਲੀ ਦਲ ਹੈ, ਭਲਾ ਆਮ ਆਦਮੀ ਪਾਰਟੀ ਹੈ, ਭਲਾ ਬੈਂਸ ਭਰਾਵਾਂ ਦੀ ਪਾਰਟੀ ਹੈ। ਜੋ ਪਾਰਟੀ ਸਾਡੇ ਸ਼ਹਿਰ ਦਾ, ਪੰਜਾਬ ਦਾ ਵਿਕਾਸ ਕਰੂਗੀ, ਅਸੀਂ ਉਹਦੇ ਨਾਲ ਰਵਾਂਗੇ, ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਕੋਈ ਵੀ ਪਾਰਟੀ ਹੋਵੇ, ਸਾਡਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਅਸੀਂ ਇੱਕ ਦੁਕਾਨਦਾਰ ਬੰਦੇ।
ਜਿਹੜਾ ਇਹ ਇਕੱਠ ਹੈ ਇਹ ਬੈਂਸ ਭਰਾਵਾਂ ਦਾ, ਬੈਂਸ ਭਰਾਵਾਂ ਦੀ ਜਿਹੜੀ ਸੋਚ ਆ ਦੂਜੀਆਂ ਪਾਰਟੀਆਂ ਤੋਂ ਬਹੁਤ ਅਲੱਗ ਆ, ਤੁਸੀਂ ਮੰਨਦੇ ਹੋ?
ਮੈਂ ਇਸ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
ਸੋ ਇਸ ਤਰ੍ਹਾਂ ਦਾ ਜਿਹੜਾ ਜਿਹੜਾ ਅੱਜ ਕਾਫਲਾ ਜਿਹੜਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਉਹ ਸਿਮਰਨਜੀਤ ਸਿੰਘ ਬੈਂਸ ਦੀ ਅਗਵਾਈ ਦੇ ਵਿੱਚ ਚੱਲ ਰਿਹਾ, ਜਿਹੜਾ ਸਫਾਈ ਕਰ ਰਹੇ ਨੇ ਚਾਲੀ ਮੁਕਤਿਆਂ ਦੇ ਇਸ ਪਵਿੱਤਰ ਸ਼ਹੀਦੀ ਦਿਹਾੜੇ ਉੱਤੇ, ਨਾਲ ਹੀ ਉਹ ਜਿਹੜੀ ਉਸ ਕੰਮ ਦੀ ਵੀ ਜਿਹੜੀ ਆ ਉਹ ਜਿਹੜੀ ਵਿਰੋਧਤਾ ਕਰਦੇ ਨੇ ਜਿੱਥੇ ਕਾਂਗਰਸ ਸਰਕਾਰ ਨੇ ਮੇਲਾ ਮਾਘੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਵਧਾਈਆਂ ਦਿੱਤੀਆਂ ਗਈਆਂ ਨੇ। ਵੀਡੀਓ ਜਰਨਲਿਸਟ ਨਵਕੀਰਤ ਰਾਜਵੀਰ ਸਿੰਘ The Khalas TV, Sri Muktsar Sahib.